ਸਵਾਗਤ ਆ ਤੁਹਾਡਾ Happy tv ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਬਾਬਿਓ, ਅੱਜ ਆਪਾਂ ਲਾਗੇ ਮੱਕੀ 'ਚ ਪਾਉਣ ਯੂਰੀਆ। ਯੂਰੀਆ ਆਪਣਾ ਥੋੜਾ ਜਿਹਾ ਲੇਟ ਹੋ ਗਿਆ, ਬਸ ਮਸ਼ੀਨ ਵਾਲੇ ਚੱਕਰ 'ਚ ਹੀ ਫਿਰੀ ਗਏ। ਆਪਾਂ ਲੈਣੀ ਸੀ ਯੂਰੀਆ ਪਾਉਣ ਵਾਲੀ ਮਸ਼ੀਨ ਮੱਕੀ 'ਚ, ਤੇ ਬਸ ਦੋ ਤਿੰਨ ਦਿਨ ਉਹਦੇ ਕਰਕੇ ਥੋੜਾ ਜਿਹਾ ਭੱਜ ਨੱਠ ਜੀ ਰਹੀ, ਤੇ ਹੁਣ ਮਸ਼ੀਨ ਆਪਾਂ ਨੂੰ ਮਿਲ ਗਈ। ਵੈਸੇ ਇਹ ਮਸ਼ੀਨ ਆਪਾਂ ਆਪਦੀ ਪੱਕੀ ਨਹੀਂ ਲੈ ਕੇ ਆਏ ਹੈਗੇ, ਇਹ ਲੈ ਕੇ ਆਏ ਨਾਲ ਦੇ ਮੁੰਡਾ ਆਪਣੇ ਇੱਕ ਜੌਲਾਂ ਤੋਂ ਹਨਾ, ਤੇ ਉਹ ਤੋਂ ਲੈ ਕੇ ਆਂਦੀ ਆ। ਬਾਕੀ ਚੈੱਕ ਚੁੱਕ ਕਰਕੇ ਦੇਖਦੇ ਆ, ਆਪਾਂ ਲਾਵਾਂਗੇ ਬਾਜ ਵਾਲਿਆਂ ਦੀ, ਤੇ ਆਜੋ ਕਰਾ ਫਿਰ ਕਰੀਏ ਚੈੱਕ ਤੇ ਪਾਈਏ ਯੂਰੀਆ ਮੱਕੀ 'ਚ। ਆ ਸੀ ਆਪਣਾ ਸਾਰਾ ਸੈਟਅਪ, ਸਮਾਨ ਆਪਾਂ ਲਿਆਏ ਰੇੜੇ ਤੇ ਸਾਰਾ, ਯੂਰੀਆ ਵੀ ਲਿਆਂਦਾ ਤੇ ਨਾਲ ਲਿਆਂਦੀ ਮਸ਼ੀਨ। ਠੀਕ ਹੈ ਜੀ, ਇਹ ਬਣੀ ਹੋਈ ਆ ਬਰਨਾਲੇ ਵਾਲਿਆਂ ਦੀ, ਇਹ ਉਹਨਾਂ ਕੋਲ ਵੀ ਪਈ ਸੀ ਕਾਫੀ ਟਾਈਮ ਦੀ, ਉਹਨਾਂ ਨੇ ਵਰਤੀ ਵੁਰਤੀ ਨਹੀਂ, ਤੇ ਕਹਿੰਦੇ ਉਹ ਇੱਕ ਇਸ ਵਾਰ ਕਹਿੰਦੇ ਤੁਸੀਂ ਉਹਦਾ ਡੰਗ ਜਿਹਾ ਸਾਰ ਲਓ ਤੇ ਅਗਲੀ ਵਾਰ ਨੂੰ ਨਵੀਂ ਲੈ ਲਿਓ। ਠੀਕ ਹੈ ਜੀ, ਚਲਾ ਕੇ ਦੇਖਦੇ ਹਾਂ ਆਪਾਂ, ਬੰਨਦੇ ਆ ਇਹਦਾ ਸਹੀ ਵੀ ਕਿੰਨਾ ਯੂਰੀਆ ਕਿੰਨਾ ਕਿੱਥੇ ਕਿੰਨਾ ਪਾਉਂਦੀ ਆ, ਤੇ ਕਰਕੇ ਦੇਖਦੇ ਆ ਇਹਨੂੰ ਚੈੱਕ ਆਪਾਂ। ਆਹ ਸੀ ਆਪਣੀ ਮੱਕੀ, ਆਪਾਂ ਇਹ ਤੇ ਸਪਰੇਅ ਕੀਤੀ ਸੀ ਲੋਟਸ ਬਾਇਰ ਦੀ। ਠੀਕ ਹੈ ਜੀ, ਪੂਰਾ ਵਧੀਆ ਰਿਜ਼ਲਟ ਦਿੱਤਾ, ਕੱਖਾਂ ਦਾ ਐਨ ਜਲੂਸ ਹੀ ਕੱਢਤਾ। ਦੇਖੋ ਕਿਰਾ ਮੱਕੀ ਨੂੰ ਭੋਰਾ ਕੁਛ ਨਹੀਂ ਕਿਹਾ ਹੈਗਾ। ਇੱਥੇ ਆਪਣੇ ਥੋੜਾ ਜਿਹਾ ਮੋਥਾ ਹੁੰਦਾ ਬਸ, ਆਹ ਥੋੜਾ ਜਿਹਾ ਆਹ ਪਟੇ ਚ ਅੱਧੇ ਚ, ਤੇ ਥੋੜਾ ਜਿਹਾ ਇੱਧਰ ਇੱਧਰ ਬਸ ਅੱਜ ਇੱਥੇ ਸਾਹਮਣੇ ਦੀਂਦਾ, ਤੇ ਬਾਕੀ ਕਿਤੇ ਵੀ ਐਨ ਮੱਕੀ ਪੂਰੀ ਟੌਪ ਦੀ ਆ ਆਪਣੀ। ਤੇ ਹੁਣ ਆਪਾਂ ਯੂਰੀਆ ਪਾਉਣ ਲੱਗਦੇ ਆ, ਬੰਨਦੇ ਆ ਮਸ਼ੀਨ। ਯੂਰੀਆ ਦੀ ਭਰ ਲਈ ਆਪਾਂ ਨੇ ਤੇ ਹੁਣ ਪਾਉਣ ਲੱਗਦੇ ਆ, ਤੇ ਬਾਕੀ ਆਪਾਂ ਨੂੰ ਪਾ ਕੇ ਪਤਾ ਲੱਗੂ, ਠੀਕ ਹੈ ਜੀ, ਵੀ ਕਿੰਨਾ ਕਿੱਥੇ ਕਿੰਨਾ ਪਾਉਂਦੀ ਹੈਗੀ ਇਹ। ਆ ਆਪਣਾ ਦੋ ਵਿੱਘੇ ਥਾਂ ਆਗਾ, ਤੇ ਫਿਰ ਉਸ ਹਿਸਾਬ ਨਾਲ ਆਪਾਂ ਨੂੰ ਅੰਦਾਜ਼ਾ ਲੱਗ ਜੂ, ਤੇ ਫਿਰ ਉਸ ਹਿਸਾਬ ਨਾਲ ਇਹਨੂੰ ਸੈੱਟ ਕਰ ਲਾਂਗੇ ਆਪਾਂ। ਠੀਕ ਹੈ ਜੀ, ਤੇ ਹੁਣ ਆਪਾਂ ਪਾਉਣ ਲੱਗਦੇ ਆ, ਲੈ ਕੇ ਰੱਬ ਦਾ ਨਾਮ। ਜੀ ਬਾਬਿਓ, ਆਪਾਂ ਦੋ ਗੇੜੇ ਲਾਤੇ ਤੇ ਯੂਰੀਆ ਪੈਂਦਾ ਦੇਖੋ ਤੁਸੀਂ, ਪੂਰਾ ਇੱਕ ਨੰਬਰ ਮਾਹੌਲ ਆ ਬਾਬੇ, ਪੂਰਾ ਇੱਕ ਨੰਬਰ। ਆ ਦੇਖੋ, ਭੋਰਾ ਵੀ ਯੂਰੀਆ ਵੇਸਟ ਨਹੀਂ ਹੁੰਦਾ ਹੈਗਾ। ਬਹੁਤ ਵਧੀਆ ਚੀਜ਼ ਬਣਾਈ ਹੈ ਕਿ ਕਿਸੇ ਨੇ ਦਿਮਾਗ ਲਾ ਕੇ, ਬਹੁਤ ਜ਼ਿਆਦਾ ਵਧੀਆ। ਠੀਕ ਹੈ ਜੀ, ਭੋਰਾ ਵੀ ਯੂਰੀਆ ਆਪਣਾ ਵੇਸਟ ਨਹੀਂ ਹੋਣਾ, ਨਾਲੇ ਜਿੰਨਾ ਲੱਗੂਗਾ ਮੱਕੀ ਨੂੰ ਐਨ ਜੜ ਚ ਲੱਗੂ ਜਮਾ। ਮੱਕੀ ਗਰੋਥ ਕਰਦੀ ਦੇਖਿਓ ਤੁਸੀਂ। ਬਾਬਿਓ, ਰੇਹ ਦਾ ਕੰਮ ਆਪਣਾ ਐਨ ਪੂਰਾ ਵਧੀਆ ਚੱਲੀ ਜਾਂਦਾ, ਪੂਰਾ ਵਧੀਆ। ਨਾ ਹੀ ਰਾ ਨਾ ਹੀ ਰੇਹ ਵੇਸਟ ਹੁੰਦਾ, ਜੜ ਚ ਰੇਹ ਪੈਂਦਾ ਮੱਕੀ ਦੇ। ਤੁਸੀਂ ਗਰੋਥ ਕਰਦੀ ਦੇਖਿਓ ਮੱਕੀ, ਬਾਹਲੀ ਵਧੀਆ ਚੀਜ਼ ਆ ਯਾਰ, ਬਾਹਲੀ ਵਧੀਆ ਚੀਜ਼। ਜਿਵੇਂ ਆਪਾਂ ਹੱਥਾਂ ਨਾਲ ਪੋਰਦੇ ਆ, ਉਹਦਾ ਗੋਭ ਚ ਡਿੱਗੀ ਜਾਂਦਾ, ਮੱਕੀ ਮੱਚਦੀ ਆ। ਇਹਦੇ ਨਾਲ ਤਾਂ ਯਾਰ ਜੜ ਚ ਪੈਣਾ ਐਨ ਇੱਕ ਨੰਬਰ ਮਾਹੌਲ ਆ ਪੂਰਾ, ਇੱਕ ਨੰਬਰ ਕੰਮ ਆ ਪੂਰਾ। ਹਾਂ ਬਿਓ, ਯੂਰੀਆ ਪਾਉਣ ਵਾਲਾ ਕੰਮ ਆਪਣਾ ਇੱਕ ਨੰਬਰ ਚੱਲੀ ਜਾਂਦਾ ਮਸ਼ੀਨ ਜੀ ਨਾਲ, ਬਾਹਲੀ ਵਧੀਆ ਚੀਜ਼ ਆ ਯਾਰ, ਜਮਾ ਇੱਕ ਨੰਬਰ ਮਾਹੌਲ ਕੀਤਾ ਪਿਆ ਗਾ। ਨਾ ਤਾਂ ਯੂਰੀਆ ਵੇਸਟ ਜਾਂਦਾ, ਨਾ ਕਿਤੇ ਵੱਧ ਘੱਟ ਡਿੱਗਦਾ। ਬਸ ਯੂਰੀਆ 'ਚ ਪਾਓ, ਇਹਨੂੰ ਬੰਨ ਲਓ ਵੀ ਕਿੰਨਾ ਯੂਰੀਆ ਪਾਉਣਾ ਆਪਾਂ ਨੇ।
ਭੋਰਾ ਵੱਧ ਘੱਟ ਨਹੀਂ ਪਾਉਂਦੀ ਹੈਗੀ, ਬੜੀ ਵਧੀਆ ਚੀਜ਼ ਆ ਯਾਰ। ਤੇ ਨਾ ਹੀ ਕੋਈ ਡਾਲ ਮੱਚਣ ਜਿਵੇਂ ਗੋਭ ਚ ਡਿੱਗ ਪੈਂਦਾ ਕਈ ਵਾਰੀ ਹਨਾ, ਤੇ ਨਾ ਹੀ ਕੋਈ ਬੂਟੇ ਖਰਾਬ ਹੋਣ। ਬਸ ਇਹਨੇ ਜੜ ਚ ਪਾਉਣਾ, ਉਦੋਂ ਬਾਅਦ ਅੱਖਾਂ ਵਿੱਚ ਕੇ ਲਾ ਦਿਓ ਪਾਣੀ, ਭੱਜੀ ਜਾਓ ਮੱਕੀ। ਹਾਂ ਭੱਜੀ। ਬਸ ਬੰਦੇ ਦੋ ਜਣੇ ਚਾਹੀਦੇ ਨੇ ਜਦੋਂ ਇਹ ਰੇਹ ਪਾਉਣਾ, ਤੇ ਕਿਉਂਕਿ ਰੇਹ ਇਹਦੇ ਵਿੱਚ ਥੋੜਾ ਜਿਹਾ ਘੱਟ ਪੈਂਦਾ, ਪੰਜ ਸੱਤ ਕਿੱਲੋ ਹੀ ਪੈਂਦਾ, ਛੇਤੀ ਖਤਮ ਹੋ ਜਾਂਦੀ ਹੈ ਇਹ। ਬਸ ਨਾਲ ਬੰਦਾ ਹੋਵੇ, ਉਹ ਨਾਲ ਦੀ ਨਾਲ ਬਾਲਟੀਆਂ ਭਰ ਭਰ ਲਈ ਜਾਵੇ, ਮੂਹਰੇ ਖੜ੍ਹਨ ਨਾ ਦੇਵੇ, ਕਿਉਂਕਿ ਹੁਣ ਮੈਨੂੰ ਆਪ ਹੀ ਜਾਣਾ ਪੈਂਦਾ ਬਾਲਟੀ ਲੈਣ ਉੱਥੇ ਯੂਰੀਆ ਲੈਣ। ਤੇ ਹੁਣ ਥੈਲਾ ਚੱਕ ਲਿਆਂਦਾ ਕੋਲੇ, ਮਿੰਟਾਂ 'ਚ ਹੀ ਲਪੇਟ ਦਾਂਗੇ। ਹਾਂ ਭਰ ਲਈ ਰਾਣੀ, ਤੇ ਹੁਣ ਦੇਖੋ ਗੇੜੇ ਐਂ ਘੁੱਕੂ ਗਏ ਬਸ ਇਹ ਇੱਕ ਟਾਇਰ ਤੇ। ਹਾਂ ਤੇ ਉਦੋਂ ਬਾਅਦ ਆਹ ਪਟਾ ਰਹਿ ਗਿਆ ਆਪਣਾ ਇੱਕ, ਬਸ ਉਧਰ ਆ ਗਾਹਾਂ ਵਾਲੇ ਪਟੇ 'ਚ ਆਪਾਂ ਪਾਇਆ ਏ, ਬਸ ਕੰਮ ਖਤਮ ਆਪਣਾ। ਤੇ ਕੱਲ੍ਹ ਨੂੰ ਲਾ ਦਾਂਗੇ ਪਾਣੀ ਬਸ। ਵੀ ਉਹ ਉਧਰਲਾ ਪੜਾ ਆਪਣੇ ਕੱਢਤਾ ਤੇ ਆਹ ਕੱਢਤਾ ਦੋ ਵਿੱਘੇ ਥੋਂ, ਠੀਕ ਹੈ ਜੀ। ਤੇ ਹੁਣ ਆਪਾਂ ਆ ਗਏ ਆਹ ਪਾੜੇ 'ਚ, ਆਹ ਪਹੀ ਵਾਲੇ ਪਾਸੇ, ਤੇ ਆਹ ਵੀ ਖਾਲੀ ਹੋ ਗਈ ਆਪਣੀ ਰਾਣੀ ਟੈਂਕ, ਠੀਕ ਹੈ ਜੀ। ਤੇ ਯੂਰੀਆ ਚੱਕਦੇ ਆ ਰੇੜੇ ਤੋਂ ਤੇ ਬਾਲਟੀ ਚੱਕ ਲਈਏ ਜਾ ਕੇ ਆਪਾਂ। ਆ ਪਹਿਲਾਂ ਸਪਰੇਅ ਕੀਤੀ ਸੀ ਆਪਾਂ ਨੇ ਬਾਇਰ ਦੀ ਲੋਟਸ, ਉਹੀ ਮਚਾਤੇ ਕੱਖ, ਜਲੂਸ ਹੀ ਕੱਢਤਾ ਕੱਖਾਂ ਦਾ। ਹੁਣ ਦੇਖਿਓ ਗਰੋਥ ਕਰਦੀ ਬਾਕੀ, ਯੂਰੀਆ ਪੈ ਜੂ ਤੇ ਨਾਲ ਲੱਗ ਜੂ ਪਾਣੀ ਇਹਨੂੰ, ਫੇਰ ਕਰਾਂਗੇ ਦੂਜੀ ਸਪਰੇਅ ਤੇ ਸੁੰਡੀ ਦੀ। ਦੇਖੋ ਮੱਕੀ ਕਿੰਨੀ ਸੋਹਣੀ ਆ। ਹੁਣ ਆਪਾਂ ਨੂੰ ਥੋੜੀ ਜਿਹੀ ਰੈਸਟ, ਤੇ ਕਿਉਂਕਿ ਉਧਰ ਡੈਡੀ ਜੀ ਆ ਚੁੱਕੇ ਨੇ, ਮਸ਼ੀਨ ਉਹਨਾਂ ਨੇ ਫੜ ਲਈ ਤੇ ਹੁਣ ਉਹ ਚਲਾਉਣ ਲੱਗ ਗਏ। ਦੇਖੋ ਵਾਹ ਜੀ ਵਾਹ, ਪੰਜ ਚਾਰ ਮਿੰਟ ਪੀ ਬਹਿੰਦੇ ਆ ਤੇ ਚਾਹ ਚੂਹ ਪੀਂਦੇ ਆ, ਕਾਇਮ ਸਾਇਮ ਹੁੰਦੇ ਆ, ਤੇ ਉਦੋਂ ਬਾਅਦ ਜਾ ਕੇ ਫਿਰ ਚਾਬੀਆਂ ਸਾਂਭਾਂਗੇ। ਇਹ ਪੱਟੇ 'ਚ ਵੀ ਆਪਣਾ ਯੂਰੀਆ ਦਾ ਕੰਮ ਹੋ ਗਿਆ ਕੰਪਲੀਟ, ਤੇ ਆਹ ਸਾਈਡਾਂ ਰਹਿ ਗਈਆਂ ਕੱਲੀਆਂ, ਮੱਲੇ ਰਹਿ ਗਏ ਕੱਲੇ, ਤੇ ਟੈਂਕੀ ਹੋ ਗਈ ਖਾਲੀ, ਤੇ ਯੂਰੀਆ ਹੁਣ ਪਾਉਂਦੇ ਆ। ਪੂਰਾ ਪੂਰੀ ਯੂਰੀਆ ਬਚਿਆ ਆਪਣੇ ਕੋਲੇ, ਮੰਨ ਕੇ ਚੱਲੋ ਪੂਰਾ ਵਧੀਆ ਯੂਰੀਆ ਪਿਆ ਹੈਗਾ ਕਿ ਇੱਕ ਏਕੜ 'ਚ ਮੰਨ ਕੇ ਚੱਲੋ ਡੇਢ ਥੈਲਾ ਪੈ ਗਿਆ, ਪੂਰਾ ਜਮਾਂ ਸਹੀ ਪਿਆ। ਆ ਬੰਨੀ ਹੋਈ ਸੀਗੀ ਸੱਤ ਕਿਲੋ ਤੇ, ਠੀਕ ਹੈ ਜੀ। ਤੇ ਬਸ ਆਹ ਮੱਲੇ ਲਾ ਕੇ ਚੱਲਦੇ ਆ ਘਰ ਨੂੰ, ਦਿਨ ਵੀ ਸਿਪ ਗਿਆ। ਬਾਬਿਓ ਯੂਰੀਆ ਦਾ ਕੰਮ ਆਪਣਾ ਹੋ ਗਿਆ ਖਤਮ, ਤੇ ਮਸ਼ੀਨ ਕੱਢ ਲਈ ਬਾਹਰ, ਸਾਫ਼ ਕਰਕੇ ਕੋਠੇ 'ਚ ਲਾ ਦਿੰਦੇ ਆ ਇਹਨੂੰ, ਕਿਉਂਕਿ ਜਦੋਂ ਦੁਬਾਰੇ ਯੂਰੀਆ ਪਾਵਾਂਗੇ ਫੇਰ ਕੰਮ ਲਾਵਾਂਗੇ ਇਹ ਤੋਂ, ਕਿਉਂਕਿ ਜੇ ਐਵੇਂ ਖੜਾਤੀ ਯੂਰੀਆ ਵਿੱਚ ਜੰਮੂਗਾ ਤੇ ਅਗਲੀ ਵਾਰ ਫਿਰ ਯੂਰੀਆ ਘੱਟ ਪਊ, ਠੀਕ ਹੈ ਜੀ। ਤੇ ਅੱਜ ਵਾਲੀ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਬੰਦ। ਜੇ ਤਾਂ ਤੁਸੀਂ YouTube ਤੇ ਦੇਖਦੇ ਹੋ ਤਾਂ ਪਲੀਜ਼ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜੇ ਦੇਖਦੇ ਹੋ Facebook ਤੇ ਤਾਂ Facebook page ਨੂੰ ਫੋਲੋ ਜ਼ਰੂਰ ਕਰਿਓ, ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਬਾਈ, ਕਿਉਂਕਿ ਇਹਦੇ ਨਾਲ ਹੀ ਥੋੜਾ ਜਿਹਾ ਹੌਸਲਾ ਵੱਧਦਾ ਸਾਡਾ। ਹਾਂ ਸਪੋਰਟ ਕਰੋ ਦੱਬ ਕੇ, ਰੋਜ਼ ਨਵੀਆਂ ਤੋਂ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਅੱਜ ਵਾਲੀ ਵੀਡੀਓ ਨੂੰ ਕਰਦੇ ਹਾਂ ਇੱਥੇ ਹੀ ਬੰਦ, ਧੰਨਵਾਦ ਜੀ।